ਮੇਰਾ ਨਾਮ ਇਮਾਮ ਹੁਸੈਨ। ਹਾਂਜੀ, ਆਪਣੇ ਆਹ ਪਰਾਲੀ ਸੀਗੀ ਤੇ ਪਰਾਲੀ ਨੂੰ ਜਿੱਦਾਂ ਨਾ ਅੱਗ ਲੱਗ ਗਈ ਬਿਜਲੀ ਦੇ ਸ਼ਾਰਟ ਦੇ ਕਾਰਨ।
ਅੱਛਾ ਜੀ।
ਸ਼ਾਰਟ ਕਾਰਨ, ਤੇ ਉਹ ਸਾਰੀ ਪਰਾਲੀ ਸੜ ਗਈ ਆਪਣੀ।
ਕਿੰਨੀ ਪਰਾਲੀ ਸੜੀ ਹੈ?
ਪਰਾਲੀ ਸੀਗੀ 500 ਕਿੱਲੇ ਦੀ ਸੀ।
ਠੀਕ ਹੈ, ਕਿੰਨਾ ਨੁਕਸਾਨ ਹੋ ਗਿਆ?
ਹੋ ਗਿਆ ਜੀ, 12-13 ਲੱਖ ਰੁਪਈਆ ਦਾ ਹੋ ਗਿਆ ਜੀ।
ਠੀਕ ਹੈ ਜੀ। ਇਹ ਜਿਹੜਾ ਨਾ ਨੁਕਸਾਨ ਹੋਇਆ, ਤੁਸੀਂ ਕਿਹਨੂੰ ਜ਼ਿੰਮੇਵਾਰ ਸਮਝਦੇ ਹੋ?
ਆਪਣੇ ਬਿਜਲੀ ਵਾਲੇ ਹੈ ਜੀ, ਉਹਨਾਂ ਨੂੰ ਦੋ ਤਿੰਨ ਵਾਰੀ ਆਪਾਂ ਸ਼ਿਕਾਇਤਾਂ ਵੀ ਕੀਤੀਆਂ, ਉਹਨਾਂ ਨੂੰ ਦੱਸਿਆ ਵੀ ਹੈਗਾ ਵੀ ਇਦਾਂ ਇੱਥੋਂ ਸ਼ਾਰਟ ਹੁੰਦਾ ਆ, ਇਹ ਗੱਲਬਾਤ ਆ। ਉਹਨਾਂ ਨੇ ਕੋਈ ਗੱਲ ਨਹੀਂ ਸਾਡੀ ਸੁਣੀ ਜੀ।
ਬਿਜਲੀ ਵਾਲਾ ਲਵਾ ਇਹ ਤਾਂ ਨਾ ਕਿਸੇ ਹੋਰ ਦੀ ਸ਼ਰਾਰਤ ਹੋਵੇ, ਲਾਗ ਡਾਟ ਹੋਵੇ?
ਨਹੀਂ ਜੀ, ਕਿਸੇ ਦੀ।
ਇਦਾਂ ਦੀ ਗੱਲ ਤਾਂ ਨਹੀਂ?
ਨਹੀਂ, ਨਹੀਂ।
ਕਿੰਨਾ ਚਿਰ ਤੋਂ ਤੁਸੀਂ ਰਹਿ ਰਹੇ ਹੋ ਉੱਥੇ?
ਸਾਨੂੰ ਇੱਥੇ ਦੇ ਹੋ ਗਏ ਮੇਰੇ ਸਾਹ 50 ਸਾਲ ਹੋ ਗਏ ਜੀ ਇੱਥੇ ਪਰਾਲੀ ਸਾਨੂੰ ਖੁਦ ਲਾਉਂਦਿਆਂ ਨੂੰ।
ਠੀਕ ਹੈ ਜੀ।
ਹਾਂਜੀ, ਹਾਂਜੀ।
ਤੇ ਜਿਹੜੀ ਜ਼ਮੀਨ ਤੇ ਖੜੇ ਤੁਹਾਡੀ ਹੈ?
ਹਾਂਜੀ, ਹਾਂਜੀ, ਆਪਣੀ ਪੰਚਾਇਤ ਦੀ ਹੈ, ਨਗਰ ਪੰਚਾਇਤ।
ਪੰਚਾਇਤ ਦੀ, ਠੀਕ ਹੈ ਜੀ। ਹੁਣ ਤੁਸੀਂ ਕੀ ਮੰਗ ਰੱਖਦੇ ਹੋ ਸਰਕਾਰ ਅੱਗੇ?
ਅਸੀਂ ਇਹੀ ਕਰਦੇ ਆ ਵੀ ਜੋ ਸਾਡਾ ਨੁਕਸਾਨ ਹੋਇਆ ਹੈ, ਇਹਦਾ ਮੁਆਵਜ਼ਾ ਦਿੱਤਾ ਜਾਵੇ।
ਠੀਕ ਹੈ ਜੀ।
ਹਾਂਜੀ।
ਧੰਨਵਾਦ।
ਮੁਹੰਮਦ ਅਲੀ। ਸਰ ਜੀ, ਸਾਡਾ ਨੁਕਸਾਨ ਹੋ ਗਿਆ ਬਹੁਤ ਜ਼ਿਆਦਾ। ਬੱਤੀ ਵਾਲਿਆਂ ਦੀ ਥੋੜ੍ਹੀ ਜਿਹੀ ਨਾਕਾਮੀ ਨਾਲ। ਅਸੀਂ ਉਹਨਾਂ ਨੂੰ ਇੱਕ ਦੋ ਵਾਰੀ ਇੱਥੇ ਆਏ ਵੀ, ਉਹਨਾਂ ਨੂੰ ਅਸੀਂ ਕਿਹਾ ਕਿ ਤੁਹਾਡਾ ਇੱਥੋਂ ਸਪਾਰਕ ਕਰਦਾ ਹੈਗਾ, ਸਾਡਾ ਨੁਕਸਾਨ ਹੋ ਜਾਣਾ ਬਹੁਤ ਜ਼ਿਆਦਾ। ਉਹਨਾਂ ਨੇ ਕੋਈ ਗੱਲ ਨਹੀਂ ਸਾਡੀ ਗੋਲੀ ਹੈਗੀ।
ਤੁਸੀਂ ਕੋਈ ਇਸ ਸੰਬੰਧੀ ਬੱਤੀ ਵਾਲਿਆਂ ਨੂੰ ਪਹਿਲਾਂ ਕੋਈ ਐਪਲੀਕੇਸ਼ਨ ਵੀ ਦਿੱਤੀ ਹੈ ਵੀ ਇਸ ਸੰਬੰਧੀ ਕਿ ਸਪਾਰਕਿੰਗ ਹੋ ਰਹੀ ਹੈ ਜਾਂ ਸਾਡਾ ਨੁਕਸਾਨ ਨਾ ਹੋ ਜਾਵੇ?
ਨਹੀਂ, ਨਹੀਂ ਸਰ। ਐਪਲੀਕੇਸ਼ਨ ਹੀ ਇੱਥੇ ਆਏ ਸੀ ਇੱਕ ਦੋ ਵਾਰੀ।
ਉਹਦਾ ਸ਼ਿਕਾਇਤ ਕੀਤੀ?
ਹਾਂਜੀ, ਸ਼ਿਕਾਇਤ ਕੀਤੀ ਉਹਨਾਂ ਨੂੰ।
ਹੁਣ ਕਿੰਨਾ ਨੁਕਸਾਨ ਹੋਇਆ ਤੁਹਾਡਾ?
ਹੁਣ ਸਾਡਾ ਹੋ ਗਿਆ 500 ਏਕੜ ਦਾ।
ਇਹ ਪਹਿਲੀ ਵਾਰੀ ਹੋਈ ਹੈ ਕਿ ਪਹਿਲਾਂ ਵੀ ਕੋਈ ਹਾਦਸਾ ਹੋ ਚੁੱਕਾ ਇੱਦਾਂ ਦਾ?
ਨਹੀਂ, ਪਹਿਲੀ ਵਾਰੀ ਹੋਈ ਹੈ।
ਠੀਕ ਹੈ ਜੀ। ਹੁਣ ਤੁਸੀਂ ਕੀ ਮੰਗ ਰੱਖਦੇ ਹੋ?
ਅਸੀਂ ਮੰਗ ਇਹੀ ਰੱਖਦੇ ਹਾਂ ਸਰਕਾਰ ਕੋਲ, ਸਾਨੂੰ ਕੁਛ ਨਾ ਕੋਈ ਮਾੜਾ ਮੋਟਾ ਮੁਆਵਜ਼ਾ ਦਿੱਤਾ ਜਾਵੇ।
ਠੀਕ ਹੈ ਜੀ।
ਸਾਡਾ 12-13 ਲੱਖ ਦਾ ਨੁਕਸਾਨ ਹੋ ਗਿਆ ਜੀ।
ਜਿਹੜੀ ਪਰਾਲੀ ਇਹ ਤੁਹਾਡੇ ਕੋਲ ਪਈ ਸੀ, ਤੁਸੀਂ ਕੀ ਕਰਨੀ ਸੀ ਇਹ?
ਇਹ ਪਸ਼ੂਆਂ ਨੂੰ ਪਾਉਣੀ ਸੀ।
ਯਾਨੀ ਕਿ ਪਸ਼ੂਆਂ ਦਾ ਚਾਰਾ ਸੀ ਇਹ?
ਹਾਂਜੀ, ਪਸ਼ੂਆਂ ਦਾ ਚਾਰਾ ਹੈ, ਆਪਣਾ ਪਸ਼ੂਆਂ ਦਾ ਹੀ ਕੰਮ ਹੈਗਾ ਸਿਰਫ।
ਠੀਕ ਹੈ ਜੀ। ਇਹ ਕਰੀਬ ਹੋਊ ਇੱਕ ਸਾਲ ਦਾ ਚਾਰਾ ਪਸ਼ੂਆਂ ਦਾ?
ਹਾਂਜੀ।
ਠੀਕ ਹੈ, ਧੰਨਵਾਦ।